ਵਾਰਡ ਨੰਬਰ ਦੋ ਪਿੰਡ ਗੁਮਟਾਲਾ ਦੇ ਨਿਵਾਸੀ ਨਰਕ ਭਰੀ ਜ਼ਿੰਦਗੀ ਜਿਉਣ ਲਈ ਮਜਬੂਰ ਹਨ, ਕਿਉਂਕਿ ਪਿੰਡ ਵਿੱਚ ਕੂੜੇ ਦੇ ਢੇਰ ਲੱਗੇ ਹੋਏ ਹਨ ਅਤੇ ਨਗਰ ਨਿਗਮ ਪ੍ਰਸ਼ਾਸਨ ਵੱਲੋਂ ਇਹਨਾਂ ਕੂੜੇ ਦੇ ਢੇਰਾਂ ਦੀ ਲਿਫਟਿੰਗ ਨਹੀਂ ਕੀਤੀ ਜਾ ਰਹੀ, ਜਿਸ ਨਾਲ ਆਸ-ਪਾਸ ਗੰਦਗੀ ਭਰਿਆ ਮਾਹੌਲ ਹੈ। ਪਿੰਡ ਨਿਵਾਸੀਆਂ ਨੇ ਗੱਲਬਾਤ ਕਰਦਿਆਂ ਹੋਇਆਂ ਆਖਿਆ ਕਿ ਨਗਰ ਨਿਗਮ ਪ੍ਰਸ਼ਾਸਨ ਜਲਦ ਤੋਂ ਜਲਦ ਇਹਨਾਂ ਕੂੜੇ ਦੇ ਢੇਰਾਂ ਨੂੰ ਹਟਾਵੇ ਤਾਂ ਜੋ ਉਹਨਾਂ ਨੂੰ ਬਦਬੂ ਭਰੇ ਮਾਹੌਲ ਤੋਂ ਨਿਜਾਤ ਮਿਲ ਸਕੇ। ਪਰ ਇੱਕ ਪਾਸੇ ਨਗਰ ਨਿਗਮ ਵੱਡੇ ਵੱਡੇ ਦਾਅਵੇ ਕਰ ਰਿਹਾ ਹੈ ਕਿ ਲੋਕਾਂ ਨੂੰ ਸਾਫ਼ ਸੁਥਰਾ ਮਾਹੌਲ ਦਿੱਤਾ ਜਾ ਰਿਹਾ ਹੈ, ਪਰ ਪਿੰਡ ਗੁਮਟਾਲਾ ਨਿਵਾਸੀ ਇਹਨਾਂ ਕੂੜੇ ਦੇ ਢੇਰਾਂ ਤੋਂ ਪਰੇਸ਼ਾਨ ਹਨ।
ਹਲਕਾ ਪੱਛਮੀ ਅਧੀਨ ਵਾਰਡ ਨੰਬਰ ਦੋ ਪਿੰਡ ਗੁਮਟਾਲਾ ਵਿੱਚ ਅਸੀਂ ਖੜੇ ਹਾਂ ਤੇ ਤਸਵੀਰਾਂ ਤੁਹਾਡੇ ਨਾਲ ਜ਼ਰੂਰ ਇੱਕ ਵਾਰੀ ਸਾਂਝੀਆਂ ਕਰਾਂਗੇ ਕਿ ਪਿੰਡ ਗੁਮਟਾਲੇ ਵਿੱਚ ਕੂੜੇ ਦੇ ਢੇਰ ਲੱਗੇ ਹੋਏ ਹਨ। ਇੱਥੇ ਜਿਹੜੇ ਇੱਥੇ ਆਸ-ਪਾਸ ਰਹਿਣ ਵਾਲੇ ਲੋਕ ਹਨ, ਕਾਫੀ ਪਰੇਸ਼ਾਨ ਹਨ। ਲੋਕਾਂ ਨੇ ਗੱਲਬਾਤ ਕਰਦੇ ਹੋਏ ਕੀ ਆਖਿਆ, ਉਹ ਵੀ ਤੁਹਾਨੂੰ ਜ਼ਰੂਰ ਗੱਲਬਾਤ ਕਰਾਂਗੇ ਇਹਨਾਂ ਦੇ ਨਾਲ। ਸਾਡੇ ਨਾਲ ਤੁਸੀਂ ਪਰ ਪਿੰਡ ਗੁਮਟਾਲੇ ਦੀ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ। ਪਿੰਡ ਗੁਮਟਾਲੇ ਦਾ ਅਗਰ ਜ਼ਿਕਰ ਕਰੀਏ ਤੇ ਪਿਛਲੇ ਲੰਬੇ ਸਮੇਂ ਤੋਂ ਇਹ ਪਿੰਡ ਗੁਮਟਾਲਾ ਜਿਹੜਾ ਹੈ ਕਾਂਗਰਸੀ ਆਗੂ ਅਤੇ ਸਾਂਸਦ ਗੁਰਜੀਤ ਸਿੰਘ ਔਜਲਾ ਦਾ ਜੱਦੀ ਪਿੰਡ ਹੈ, ਪਰ ਪਿੰਡ ਦਾ ਕੋਈ ਵੀ ਸੁਧਾਰ ਨਹੀਂ ਹੋਇਆ। ਥਾਂ ਥਾਂ ਤੇ ਕੂੜੇ ਦੇ ਢੇਰ ਲੱਗੇ ਹੋਏ ਹਨ। ਦੂਜੇ ਪਾਸੇ ਕੌਂਸਲਰ ਅਮਰਜੀਤ ਸਿੰਘ ਵੀ ਕਾਫੀ ਲੰਬੇ ਸਮੇਂ ਤੋਂ ਕੰਮ ਕਰ ਰਹੇ ਸਨ, ਪਰ ਹੁਣ ਉਹਨਾਂ ਜਦੋਂ ਕੌਂਸਲਰ ਬਣੇ ਉਸ ਤੋਂ ਬਾਅਦ ਵੀ ਪਿੰਡ ਦਾ ਹਾਲਾਤ ਨਹੀਂ ਸੁਧਰੇ। ਪਿੰਡ ਵਿੱਚ ਥਾਂ ਥਾਂ ਤੇ ਕੂੜੇ ਦੇ ਢੇਰ ਲੱਗੇ ਹੋਏ ਹਨ। ਸੋ ਸਾਡੇ ਨਾਲ ਪਿੰਡ ਵਾਸੀ ਵੀ ਮੌਜੂਦ ਨੇ ਤੇ ਗੱਲਬਾਤ ਉਹਨਾਂ ਨਾਲ ਕਰਾਂਗੇ ਕਿ ਕੂੜੇ ਦੇ ਜਿਹੜੇ ਢੇਰ ਇੱਥੇ ਲੱਗੇ ਹੋਏ ਹਨ, ਉਹਨਾਂ ਨਾਲ ਕੀ ਪਰੇਸ਼ਾਨੀ। ਜੀ ਸਰ, ਕੀ ਕਹਿਣਾ ਚਾਹੁੰਦੇ ਹੋ? ਪਹਿਲਾਂ ਆਪਣਾ ਨਾਮ ਦੱਸੋ ਤੇ ਕੀ ਪਰੇਸ਼ਾਨੀ ਆ ਰਹੀ ਤੁਹਾਨੂੰ?
ਸਰ, ਮੇਰਾ ਨਾਮ ਦਵੇਸ਼ ਹੈ ਜੀ। ਇੱਥੇ ਕਾਫੀ ਕੂੜੇ ਦੀ ਸਮੱਸਿਆ ਆ ਰਹੀ ਹੈ ਸਰ, ਨਾ ਕੋਈ ਗੱਡੀ ਆ ਰਹੀ ਆ ਅਤੇ ਕਾਫੀ ਟਾਈਮ ਤੋਂ ਬੰਦ ਹੈ ਜੀ। ਕਾਫੀ ਟਾਈਮ ਤੋਂ ਕੂੜਾ ਨਹੀਂ ਚੁੱਕਿਆ ਜਾ ਰਿਹਾ ਇੱਥੋਂ ਅਤੇ ਅਸੀਂ ਕਹਿੰਦੇ ਕਿ ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਇੱਥੋਂ ਜਲਦ ਤੋਂ ਜਲਦ ਸਫਾਈ ਕਰਾਈ ਜਾਵੇ, ਕਿਉਂਕਿ ਜਿਹੜਾ ਆਉਣ ਵਾਲੇ ਟਾਈਮ 'ਚ ਕਾਫੀ ਡੇਂਗੂ ਡੂੰਗੂ ਦਾ ਚੱਲਦਾ ਪਿਆ ਵਾ, ਉਹਦੇ ਕਰਕੇ ਕਿਸੇ ਨੂੰ ਨੁਕਸਾਨ ਨਾ ਹੋਵੇ।
ਪਰ ਸਰਕਾਰਾਂ ਕਹਿੰਦੀਆਂ, ਨਗਰ ਨਿਗਮ ਕਹਿੰਦੇ ਕਿ ਅੰਮ੍ਰਿਤਸਰ ਨੂੰ ਸਮਾਰਟ ਸਿਟੀ ਬਣਾ ਦਿੱਤਾ। ਲੱਗਦਾ ਤੁਹਾਨੂੰ ਸਮਾਰਟ ਸਿਟੀ ਬਣ ਗਿਆ ਫਿਰ ਅੰਮ੍ਰਿਤਸਰ?
ਨਹੀਂ ਸਰ, ਹਾਲੇ ਤਾਂ ਨਹੀਂ ਲੱਗਦਾ।
ਤੇ ਹੋਣਾ ਕੀ ਚਾਹੀਦਾ ਜੀ?
ਸਫਾਈ ਹੋਣੀ ਚਾਹੀਦੀ ਸਰ, ਜੋ ਵੀ ਹੈ ਸਫਾਈ ਇੱਥੇ ਕੀਤੀ ਜਾਵੇ ਸਾਰੀ, ਜਿੱਦਾਂ ਵੀ ਆ।
ਕੌਣ ਜ਼ਿੰਮੇਵਾਰ ਹੈ ਇੱਥੇ ਜਿਵੇਂ ਕੂੜੇ ਦੇ ਢੇਰ ਲੱਗੇ? ਕੌਣ ਜ਼ਿੰਮੇਵਾਰ ਹੈ? ਨਗਰ ਨਿਗਮ ਜ਼ਿੰਮੇਵਾਰ ਹੈ, ਲੋਕ ਜ਼ਿੰਮੇਵਾਰ ਹੈ ਜਾਂ ਕੌਂਸਲਰ ਜ਼ਿੰਮੇਵਾਰ? ਕੌਣ ਜ਼ਿੰਮੇਵਾਰ ਲੱਗਦੇ ਆ?
ਸਰ, ਪਹਿਲੀਆਂ ਹੀ ਸਰਕਾਰਾਂ ਜ਼ਿੰਮੇਵਾਰ ਆ, ਉਹਨਾਂ ਨੇ ਸਹੀ ਕਿਸੇ ਨੂੰ ਟੈਂਡਰ ਨਹੀਂ ਦਿੱਤਾ। ਜਿਹੜੇ ਟੈਂਡਰ ਦਿੱਤੇ ਗਏ ਆ, ਉਹ ਸਹੀ ਤਰੀਕੇ ਨਾਲ ਨਹੀਂ ਦਿੱਤੇ ਗਏ। ਹੁਣ ਆਉਣ ਵਾਲੇ ਟੈਂਡਰ ਅਸੀਂ ਕੀਤਾ ਵਾ ਪਾਰਟੀ ਨੇ, ਹੁਣ ਵਧੀਆ ਤਰੀਕੇ ਨਾਲ ਕਰਾਂਗੇ। ਸਾਨੂੰ ਥੋੜ੍ਹਾ ਟਾਈਮ ਲੱਗਣਾ, ਵਧੀਆ ਤਰੀਕੇ ਨਾਲ ਸਫਾਈ ਹੋਏਗੀ, ਹੁਣ ਜਲਦੀ ਹੋਏਗੀ ਸਫਾਈ।
ਪਰ ਲੱਗਦਾ ਨਹੀਂ ਵੀ ਕਿਤੇ ਨਾ ਕਿਤੇ ਮੇਅਰ ਸਾਹਿਬ ਨੇ ਤਾਂ ਕਿਹਾ ਸੀ ਜਦੋਂ ਸਹੁੰ ਚੁੱਕੀ, ਕਹਿੰਦੇ ਅਸੀਂ ਜੇ ਦੋ ਤਿੰਨ ਮਹੀਨੇ 'ਚ ਸ਼ਹਿਰ ਦੀ ਨੁਹਾਰ ਹੀ ਬਦਲਦੇ, ਲੱਗਦਾ ਨਹੀਂ ਨੁਹਾਰ ਬਦਲ ਹੀ ਗਈ ਹੈ? ਕਿਉਂਕਿ ਪਹਿਲਾਂ ਕੂੜੇ ਦੀ ਮਾੜੀ ਮੋਟੀ ਸਫਾਈ ਹੁੰਦੀ ਤੇ ਕੂੜੇ ਦੇ ਢੇਰ ਹੀ ਲੱਗੇ ਸ਼ਹਿਰ 'ਚ।
ਨਹੀਂ ਸਰ, ਕੂੜੇ ਦੇ ਢੇਰ ਕਾਫੀ ਲੱਗੇ ਹੋਏ ਆ।
ਆਮ ਆਦਮੀ ਪਾਰਟੀ ਕਹਿੰਦੀ ਸੀ ਕਿ ਅੰਮ੍ਰਿਤਸਰ ਨੂੰ ਸਮਾਰਟ ਸਿਟੀ ਬਣਾਇਆ, ਲੱਗਦਾ ਤੁਹਾਨੂੰ ਸਮਾਰਟ ਸਿਟੀ ਬਣ ਗਿਆ ਫਿਰ?
ਨਹੀਂ ਸਰ, ਜਲਦੀ ਬਣੇਗਾ ਸਰ।
ਜੀ ਬਿਲਕੁਲ, ਪਿੰਡ ਵਾਸੀ ਮੌਜੂਦ ਸਨ, ਉਹਨਾਂ ਨੇ ਕਿਹਾ ਕਿ ਉਹਨਾਂ ਨੂੰ ਉਮੀਦ ਹੈਗੀ ਹੈ ਕਿ ਅੰਮ੍ਰਿਤਸਰ ਜਿਹੜਾ ਸਮਾਰਟ ਸਿਟੀ ਜਲਦ ਬਣੇਗਾ। ਹੋਰ ਪਿੰਡ ਵਾਸੀ ਵੀ ਸਾਡੇ ਨਾਲ ਮੌਜੂਦ ਆ, ਉਹਨਾਂ ਗੱਲਬਾਤ। ਜੀ ਸਰ, ਕੀ ਕਹਿਣਾ ਚਾਹੁੰਦੇ, ਕਿੰਨੀ ਕੁ ਮੁ- ਮੁਸ਼ਕਿਲ ਆ ਰਹੀ ਹੈ ਕੂੜੇ ਤੋਂ ਜੀ?
ਬਹੁਤ ਮੁਸ਼ਕਲ ਆ ਰਹੀ ਹੈ, ਕਿਉਂਕਿ ਲੰਘਣ ਟੱਪਣ ਵਾਲਿਆਂ ਦਾ ਕੋਈ ਰਾਹ ਨਹੀਂ ਦੀਦਾ, ਇੱਕ ਸਮੈਲ ਬਹੁਤ ਆਉਂਦੀ ਹੈ, ਨੇੜੇ ਵਾਲੇ ਘਰਾਂ ਨੂੰ ਬਹੁਤ ਪਰੇਸ਼ਾਨੀ ਹੁੰਦੀ ਹੈ ਇਹਦੇ ਵਿੱਚ। ਤੇ ਪਰ ਲੋਕ ਹਟਦੇ ਵੀ ਨਹੀਂ, ਸੁੱਟੀ ਜਾਂਦੇ ਆ। ਪਿੱਛੇ ਹੁਣ ਦੁਕਾਨਾਂ ਸ਼ੁਰੂ ਕਰਨੀਆਂ, ਉਹ ਵੀ ਇਸੇ ਕਰਕੇ ਕੰਮ ਰੁਕ ਗਿਆ ਉਹਨਾਂ ਦਾ ਵੀ ਅੱਗੇ ਗੰਦਗੀ ਆ, ਵਿਚਾਰੇ ਕਿਵੇਂ ਸਟਾਰਟ ਕਰਨ। ਇਹਦਾ ਕੋਈ ਹੱਲ ਪ੍ਰੋਪਰ ਹੋਣਾ ਚਾਹੀਦਾ, ਇਹਨੂੰ ਚੁਕਾਉਣਾ ਚਾਹੀਦਾ ਮਿਊਨਿਸਪਲ ਕਮੇਟੀ ਨੂੰ, ਕੋਈ ਪ੍ਰੋਪਰ ਇਹਦਾ ਹੱਲ ਕੱਢਣ। ਇਹ ਗੱਲਾਂ ਬਾਤਾਂ ਨਾਲ ਨਹੀਂ ਗੱਲ ਬਣਦੀ ਹੁੰਦੀ। ਆਮ ਆਦਮੀ ਪਾਰਟੀ ਸਿਰਫ ਗੱਲਾਂ ਕਰ ਰਹੀ ਆ, ਆਹ ਦੇਤਾ ਉਹ ਦੇਤਾ, ਪਰ ਲੋਕਾਂ ਨੂੰ ਕੁਝ ਨਹੀਂ ਪਹੁੰਚ ਰਿਹਾ, ਕੋਈ ਸਹੂਲਤ ਨਹੀਂ ਪਹੁੰਚ ਰਹੀ ਇੱਥੇ।
ਤੁਸੀਂ ਇੱਕ ਪਾਸੇ ਕਿਹਾ ਵੀ ਲੋਕ ਕੂੜਾ ਸੁੱਟਦੇ ਨੇ, ਪਰ ਲੋਕ ਕੂੜਾ ਕਿੱਥੇ ਲੈ ਕੇ ਜਾਣ ਫਿਰ? ਘਰਾਂ 'ਚ ਰੱਖਣਾ ਜੀ?
ਨਹੀਂ, ਘਰਾਂ 'ਚ ਨਹੀਂ ਰੱਖਣਾ, ਲੋਕਾਂ ਨੂੰ ਬਾਹਰ ਇੱਥੇ ਅ, ਪੱਕੇ ਡਰੰਮ ਲਾ ਦੇਣੇ ਚਾਹੀਦੇ ਨੇ, ਲੋਹੇ ਦੇ ਡਰੰਮ ਆਉਂਦੇ ਨੇ।
ਉਹ ਕਿਹਦੀ ਜ਼ਿੰਮੇਵਾਰੀ ਡੰਪ ਲਾਉਣਾ ਫਿਰ?
ਉਹ ਸਿਟੀ ਦੀ ਜ਼ਿੰਮੇਵਾਰੀ ਹੈ ਜੀ, ਗੌਰਮੈਂਟ ਸਰਕਾਰ ਦੀ ਜ਼ਿੰਮੇਵਾਰੀ ਆ। ਹੁਣ ਪਿੰਡਾਂ ਵਾਲਿਆਂ ਨੇ ਤਾਂ ਆਪਦੇ ਤਾਂ ਲਿਆ ਕੇ ਰੱਖਣੇ ਨਹੀਂ, ਹੁਣ ਲੋਕ ਆ ਕੂੜਾ ਸੁੱਟਣ ਵੀ ਕਿੱਥੇ? ਠੀਕ ਹੈ ਨਾ ਜੀ? ਤੂੰ ਕਹਿੰਦੇ ਕੂੜਾ ਤਾਂ ਸੁੱਟਣਾ, ਪਰ ਇੱਥੇ ਡਰੰਮ ਲੱਗਣੇ ਚਾਹੀਦੇ ਆ ਜਿਹਦੇ ਵਿੱਚ ਸੁੱਟੀ ਜਾਣ ਤੇ ਸਿਟੀ ਉਹਨੂੰ ਚੁੱਕ ਕੇ ਲੈ ਜੇ।
ਪਰ ਸਰਕਾਰਾਂ ਕਹਿੰਦੀਆਂ ਕਿ ਨਗਰ ਨਿਗਮ ਦੇ ਮੇਅਰ ਸਾਹਿਬ ਕਹਿੰਦੇ ਆ, ਹੋਰ ਕਮਿਸ਼ਨਰ ਸਾਹਿਬ ਕਹਿੰਦੇ ਕਿ ਅੰਮ੍ਰਿਤਸਰ ਨੂੰ ਤੇ ਸਮਾਰਟ ਸਿਟੀ ਬਣਾਤਾ, ਬੜਾ ਸੋਹਣਾ।
ਨੋ ਨੋ, ਤੁਹਾਡੇ ਸਾਹਮਣੇ ਹੀ ਆ ਸਮਾਰਟ ਸਿਟੀ, ਦੇਖੋ ਸਤਾਰਾਂ ਅਠਾਰਾਂ ਲੱਖ ਰੁਪਏ ਦੀ ਦੁਕਾਨ ਹੈ ਜੀ ਇੱਥੇ ਇਸ ਟਾਈਮ, ਤੇ ਹੁਣ ਇੱਕ ਮਿੱਟੀ ਹੋਇਆ ਪਿਆ ਸਾਰਾ ਕੁਝ। ਕਿੰਨੀ ਤਗੜੀ, ਕਿੰਨੀ ਸੋਹਣੀ ਕਲੋਨੀ ਬਣੀ ਸੀਗੀ ਤੇ ਇਹ ਸਾਰਾ ਕੁਝ ਇਦਾਂ ਖਰਾਬ ਕਰਨ ਦੇ ਆ ਜੀ।
ਜੀ ਬਿਲਕੁਲ, ਪਿੰਡ ਵਾਸੀ ਮੌਜੂਦ ਸਨ, ਗੱਲਬਾਤ ਕਰਦਿਆਂ ਹੋਇਆਂ ਉਹਨਾਂ ਨੇ ਆਖਿਆ ਕਿ ਨਗਰ ਨਿਗਮ ਨੂੰ ਇਸ ਵੱਲ ਖਿਆਲ ਕਰਨਾ ਚਾਹੀਦਾ ਹੈ ਅਤੇ ਜਿਹੜੇ ਇੱਥੇ ਕੂੜੇ ਦੇ ਢੇਰ ਲੱਗੇ ਹਨ ਉਹਨਾਂ ਨੂੰ ਜਲਦ ਤੋਂ ਜਲਦ ਇੱਥੋਂ ਚੁਕਵਾਉਣਾ ਚਾਹੀਦਾ ਹੈ। Amritsar Fastway khabarnama ਸਹਿਯੋਗੀ ਵਿਜੇ ਕੁਮਾਰ ਦੇ ਨਾਲ ਰਕੇਸ਼ ਕੁਮਾਰ।